ਦੋਸਤੋ, ਇੱਕ ਵਾਰ ਫਿਰ ਤੋਂ ਨਵੀਂ ਅਪਡੇਟਸ ਲੈ ਕੇ ਹਾਜ਼ਰ ਹਾਂ। ਪੰਜਾਬ ਦਾ ਮਾਣ ਯਾਨੀ ਕਿ Babbu maan ਦੇ ਨਾਲ ਜੁੜੀ ਨਵੀਂ ਇੱਕ ਅਪਡੇਟ ਸਾਹਮਣੇ ਆ ਰਹੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Punjabi reactor channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਜੋ ਅਸੀਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਉਹ ਹੈ ਕਿ ਕੱਲ ਬੀਤੀ ਰਾਤ Babbu maan ਸਾਹਿਬ ਮਨੀਸ਼ ਤਿਵਾੜੀ ਦੇ ਘਰ ਪਹੁੰਚੇ ਸਨ, ਜੋ ਕਿ ਕਾਂਗਰਸ ਦੇ ਚੰਡੀਗੜ੍ਹ ਤੋਂ ਉਮੀਦਵਾਰ ਹਨ, ਤੇ ਉੱਥੋਂ ਉਹਨਾਂ ਨੇ ਕੁਝ ਗੱਲਾਂ ਤੇ ਆਪਣੇ ਵਿਚਾਰ ਸਾਂਝੇ ਕੀਤੇ ਹਨ। ਤੇ ਆਓ ਦੇਖਦੇ ਹਾਂ ਇਸ ਵੀਡੀਓ ਦੇ ਰਾਹੀਂ।
ਸਤਿ ਸ਼੍ਰੀ ਅਕਾਲ। ਨਿੱਜੀ ਤੌਰ ਤੇ ਮੈਂ ਸਿਆਸੀ ਤਾਲੁਕ ਨਹੀਂ ਰੱਖਦਾ ਕਿਸੇ ਨਾਲ ਵੀ, ਪਰ ਇਸ ਪਰਿਵਾਰ ਨਾਲ ਮੇਰਾ ਬੜਾ ਪੁਰਾਣਾ ਨਾਤਾ ਹੈ, ਬੜਾ ਗਹਿਰਾ ਪਿਆਰ ਹੈ, ਤਾਂ ਮੈਂ ਪਰਿਵਾਰਕ ਤੌਰ ਤੇ ਭਾਜੀ ਦੇ ਨਾਲ ਆ, ਸਦਾ ਹੀ ਨਾਲ ਰਵਾਂਗਾ।
ਮੈਂ Babbu maan ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸਾਡੀ ਪੁਰਾਣੀ ਸਾਂਝ ਹੈਗੀ ਔਰ ਅੱਜ ਜਿਹੜਾ ਇਹ ਸਾਡੇ ਗ੍ਰਹਿ ਸਥਾਨ ਤੇ ਆਏ, ਸਾਡੇ ਘਰ ਆਏ ਸਾਨੂੰ ਹੁੰਗਾਰਾ ਦੇਣ ਵਾਸਤੇ, ਮੈਂ ਇਹਨਾਂ ਦਾ ਸਦਾ ਰਿਣੀ ਰਹੂੰਗਾ। ਬਹੁਤ ਬਹੁਤ ਧੰਨਵਾਦ।
ਇਹ ਵੀਡੀਓ ਆਉਣ ਤੋਂ ਬਾਅਦ ਦੋਸਤੋ, ਅਲੱਗ-ਅਲੱਗ ਲੋਕ ਅਲੱਗ-ਅਲੱਗ ਤਰ੍ਹਾਂ ਦੇ ਕਿਆਸ ਲਗਾ ਰਹੇ ਹਨ। Babbu maan ਸਾਹਿਬ ਨੇ ਇਸ ਵੀਡੀਓ ਦੇ ਵਿੱਚ ਇਹ ਬਿਲਕੁਲ ਸਾਫ਼ ਕੀਤਾ ਹੈ ਕਿ ਮਨੀਸ਼ ਤਿਵਾੜੀ ਨੂੰ ਉਹ ਸਿਰਫ ਇੱਕ ਸੱਚਾ ਦੋਸਤ ਹੋਣ ਦੇ ਨਾਤੇ ਮਿਲਣ ਆਏ ਹਨ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਰਿਸ਼ਤੇ ਹਨ, ਜਿਸ ਕਾਰਨ ਉਹ ਮਨੀਸ਼ ਤਿਵਾੜੀ ਨੂੰ ਮਿਲਣ ਪਹੁੰਚੇ ਸਨ। ਤੇ Babbu maan ਸਾਹਿਬ ਨੇ ਇੱਥੇ ਇੱਕ ਗੱਲ ਹੋਰ ਵੀ ਆਖੀ ਹੈ ਕਿ ਉਹਨਾਂ ਦੇ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਤੇ ਤੁਹਾਡਾ ਕੀ ਕਹਿਣਾ ਹੈ ਦੋਸਤੋ ਇਸ ਬਾਰੇ? ਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਔਰ ਨਾਲ ਹੀ ਨਾਲ ਸਾਡੇ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀ ਹੋਰ ਜਾਣਕਾਰੀ ਮਿਲਦੀ ਰਹੇ। ਧੰਨਵਾਦ।